ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਤੀਜਾ, ਦੋ ਚਲਾਂ ਵਿੱਚ ਰੇਖੀ ਸਮੀਕਰਣਾਂ ਦੇ ਜੋੜੇ, ਅਭਿਆਸ ਨੰਬਰ ਤਿੰਨ ਪੁਆਇੰਟ ਦੋ ਤੇ ਇਹਦਾ ਤੀਜਾ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਦੇ ਸਾਰੇ ਭਾਗਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦੇਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ ਦਸਵੀਂ ਜਮਾਤ ਨਾਲ ਜੁੜੀਆਂ ਕੁਝ ਹੋਰ ਪਲੇਲਿਸਟ ਵੀ ਹੈਗੀਆਂ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਹੈ tenth math notes, ਇੱਕ ਹੈਗੀ ਹੈ tenth ਸਾਇੰਸ, ਇੱਕ ਹੈਗੀ tenth English M C B, ਇੱਕ ਹੈਗੀ ਹੈ tenth English literature, ਇੱਕ ਹੈਗੀ ਹੈ tenth grammar, ਫਿਰ ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ ਹੈ math shortcuts and tricks. So channel ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਵੀ ਜ਼ਰੂਰ ਖੋਲ੍ਹ ਕੇ ਦੇਖੋ। ਆਓ ਦੇਖੀਏ ਹੁਣ ਤੀਜਾ ਸਵਾਲ ਬੱਚਿਓ। ਇਹ ਜਿਹੜਾ ਦੂਜਾ ਸਵਾਲ ਅਸੀਂ ਪਿਛਲੇ ਵੀਡੀਓ ਵਿੱਚ ਕੀਤਾ ਸੀ, ਉਹਨਾਂ ਰਲਦਾ ਮਿਲਦਾ ਹੈਗਾ। ਸੋ ਕਹਿੰਦੇ ਅਨੁਪਾਤਾਂ A ਇੱਕ ਬਟਾ A ਦੋ, B ਇੱਕ ਬਟਾ B ਇੱਕ ਬਟਾ B ਦੋ ਤੇ C ਇੱਕ ਬਟਾ C ਦੋ ਦੀ ਤੁਲਨਾ ਕਰਕੇ ਪਤਾ ਕਰੋ ਕਿ ਹੇਠਾਂ ਦਿੱਤੇ ਰੇਖੀ ਸਮੀਕਰਣਾਂ ਦੇ ਜੋੜੇ ਸੰਗਤ ਹਨ ਜਾਂ ਅਸੰਗਤ। ਠੀਕ ਹੈ, ਆਓ ਦੇਖੀਏ। ਸੋ ਬੱਚਿਓ, ਹਮੇਸ਼ਾ ਚੇਤਾ ਰੱਖੋ, ਕਿਉਂਕਿ ਇਹ ਗੱਲਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਇਹ ਸਵਾਲ ਜਿਹੜੇ ਕਰਾਂਗੇ ਕਿ ਜੇਕਰ A ਇੱਕ ਬਟਾ A ਦੋ ਤੇ B ਇੱਕ ਬਟਾ B ਦੋ ਇਹ ਦੋਨੋਂ ਬਰਾਬਰ ਨਾ ਹੋਣ, ਇੱਦਾਂ ਹੋਵੇ ਤਾਂ ਰੇਖੀ ਸਮੀਕਰਨ ਜੋੜਾ ਸੰਗਤ ਹੁੰਦਾ ਹੈ ਅਤੇ ਜੋੜੇ ਦਾ ਇੱਕ ਵਿਲੱਖਣ ਹੱਲ ਹੁੰਦਾ ਹੈ। ਭਾਵ ਉਹ ਦੋ ਰੇਖਾਵਾਂ ਇੱਕ ਦੂਜੇ ਨੂੰ ਕੱਟਦੀਆਂ ਨੇ ਇੱਕ ਬਿੰਦੂ ਤੇ। ਠੀਕ ਹੈ, ਤੇ ਜੇ A ਇੱਕ ਬਟਾ A ਦੋ ਤੇ B ਇੱਕ ਬਟਾ B ਦੋ ਤੇ C ਇੱਕ ਬਟਾ C ਦੋ ਤਿੰਨੋਂ ਬਰਾਬਰ ਹੋਣ ਤੇ ਰੇਖੀ ਸਮੀਕਰਨ ਜੋੜਾ ਸੰਗਤ ਹੁੰਦਾ ਹੈ ਅਤੇ ਜੋੜੇ ਦੇ ਅਣਗਿਣਤ ਹੱਲ ਹੁੰਦੇ ਹਨ। ਇਹਦਾ ਮਤਲਬ ਕੀ ਹੈ ਕਿ ਦੋਨੋਂ ਰੇਖਾਵਾਂ ਇੱਕੋ ਹੀ ਹੁੰਦੀਆਂ ਹਨ, ਭਾਵ ਸੰਪਾਤੀ ਹੁੰਦੀਆਂ ਹਨ। ਇੱਕ ਰੇਖਾ ਦੂਜੀ ਰੇਖਾ ਉੱਤੇ ਇਨ ਬਿਨ ਸੰਪਾਤੀ ਹੁੰਦੀ ਹੈ, ਕੋਇਨਸੀਡੈਂਟ ਹੁੰਦੀ ਹੈ। ਠੀਕ ਹੈ, ਸੋ ਇਸ ਕਰਕੇ ਉਹਦੇ ਮੁੱਲ ਜਿਹੜੇ ਨੇ ਅਣਗਿਣਤ ਹੁੰਦੇ ਨੇ। ਇੱਕ ਰੇਖਾ ਦਾ ਮੁੱਲ ਉਹੀ ਦੂਜੀ ਰੇਖਾ ਦਾ ਮੁੱਲ ਵੀ ਹੁੰਦਾ ਹੈ। ਸੋ ਹੁਣ ਦੇਖੀਏ, A ਇੱਕ ਬਟਾ A ਦੋ ਤੇ B ਇੱਕ ਬਟਾ B ਦੋ ਇਹ ਦੋਨੋਂ ਬਰਾਬਰ ਹੋਣ, ਇੱਥੇ ਧਿਆਨ ਦਿਓ, ਇੱਥੇ ਬਰਾਬਰ ਨਹੀਂ ਹੈਗੇ, ਇੱਥੇ ਬਰਾਬਰ ਹੋਣ, ਪਰ C ਇੱਕ ਤੇ C ਦੋ, C ਇੱਕ ਬਟਾ C ਦੋ ਇਹ ਬਰਾਬਰ ਨਾ ਹੋਵੇ। ਮਤਲਬ A one ਦੇ ਜਾਂ A one A one, A one by A two ਜਾਂ B one by B two ਦੇ ਕਿਸੇ ਦੇ ਬਰਾਬਰ ਹੈ, ਇਹ ਇਹਨਾਂ ਦੇ ਬਰਾਬਰ ਨਹੀਂ ਹੋਣਾ ਚਾਹੀਦਾ। ਠੀਕ ਹੈ, ਹੋਵੇ ਤਾਂ ਰੇਖੀ ਸਮੀਕਰਨ ਜੋੜਾ ਅਸੰਗਤ ਹੁੰਦਾ ਹੈ। ਠੀਕ ਹੈ, ਅਸੰਗਤ ਹੋਏਗਾ ਅਤੇ ਜੋੜੇ ਦਾ ਕੋਈ ਹੱਲ ਨਹੀਂ ਹੁੰਦਾ। ਕਿਉਂ? ਕਿਉਂਕਿ ਉਹ ਸਮਾਂਤਰ ਹੁੰਦੀਆਂ ਨੇ ਰੇਖਾਵਾਂ, ਇੱਕ ਦੂਜੇ ਨਾਲ ਕੱਟਦੀਆਂ ਨਹੀਂ, ਮਿਲਦੀਆਂ ਨਹੀਂ। ਇੱਥੇ ਇੱਕ ਵਾਰ ਮਿਲਦੀਆਂ ਨੇ, ਇੱਕ ਦੂਜੇ ਨੂੰ ਕੱਟਦੀਆਂ ਨੇ। ਇੱਥੇ ਇੱਕ ਦੇ ਉੱਤੇ ਇੱਕ ਸੇਮ ਹੁੰਦੀਆਂ ਨੇ, ਸੰਪਾਤੀ ਹੁੰਦੀਆਂ ਨੇ, ਅਣਗਿਣਤ ਹੱਲ ਹੁੰਦੇ ਨੇ ਤੇ ਇੱਥੇ ਮਿਲਦੀਆਂ ਹੀ ਬਿਲਕੁਲ ਨਹੀਂ। ਤੁਸੀਂ ਇੱਦਾਂ ਯਾਦ ਰੱਖ ਲਓ, ਜਿੱਥੇ ਮਿਲਦੀਆਂ ਨੇ ਇੱਕ ਵਾਰ ਜਾਂ ਅਣਗਿਣਤ ਵਾਰ, ਉਹਨੂੰ ਅਸੀਂ ਕਹਿੰਦੇ ਵੀ ਸੰਗਤ, ਉਹ ਇੱਕ ਦੂਜੇ ਦੀ ਸੰਗਤ ਕਰਦੀਆਂ ਪਈਆਂ ਨੇ। ਠੀਕ ਹੈ, ਸੋ ਇਹ ਤੇ ਸੰਗਤ ਹੈਗਾ, ਸੰਗਤ ਹੋਏਗਾ, ਸੰਗਤ ਹੋਏਗਾ ਜੋੜਾ, ਪਰ ਜਿਹੜਾ ਇਹ ਹੋਏਗਾ ਜਿੱਥੇ ਸਮਾਂਤਰ ਹੋਣਗੀਆਂ ਉੱਥੇ ਅਸੰਗਤ ਹੋਏਗਾ। ਠੀਕ ਹੈ, ਆਓ ਦੇਖੀਏ ਹੁਣ ਸਵਾਲ।
ਸੋ ਪਹਿਲਾ ਹੈਗਾ ਬੱਚੋ ਜੋੜਾ ਤਿੰਨ ਐਕਸ ਜਮ੍ਹਾਂ ਦੋ ਵਾਈ ਘਟਾ ਪੰਜ ਅਤੇ ਦੋ ਐਕਸ ਘਟਾ ਤਿੰਨ ਵਾਈ ਬਟਾ ਇਹ ਬਰਾਬਰ ਸੱਤ, ਠੀਕ ਹੈ। ਹੁਣ ਜਾਂ ਅਸੀਂ ਇਹਨੂੰ ਥੋੜਾ ਅਰੇਂਜ ਕਰ ਲੈਂਦੇ ਹਾਂ, ਇਹ ਬਰਾਬਰ ਪੰਜ ਨੂੰ ਘਟਾ ਪੰਜ ਬਰਾਬਰ ਜ਼ੀਰੋ ਤੇ ਸੱਤ ਨੂੰ ਇੱਥੇ ਲੈਣ ਦਾ ਘਟਾ ਸੱਤ ਬਰਾਬਰ ਜ਼ੀਰੋ ਕਰ ਲਿਆ, ਠੀਕ ਹੈ। ਹੁਣ ਬੱਚੋ ਅਸੀਂ ਅਸੀਂ ਦੇ ਦੇਖਿਆ ਕਿ A ਇੱਕ ਬਟਾ A ਦੋ ਤਿੰਨ ਬਟਾ ਦੋ ਹੈਗਾ, B ਇੱਕ ਬਟਾ B ਦੋ ਦੋ ਬਟਾ ਘਟਾ ਤਿੰਨ ਹੈਗਾ, C ਇੱਕ ਬਟਾ C ਦੋ ਘਟਾ ਪੰਜ ਬਟਾ ਘਟਾ ਸੱਤ ਬਰਾਬਰ ਪੰਜ ਬਟਾ ਸੱਤ ਹੈਗਾ। ਹੁਣ ਦੇਖੋ ਬੱਚਿਓ, A ਇੱਕ ਬਟਾ ਇਹ ਜਿਹੜਾ A one A two ਤੇ B one B two ਜਿਹੜੇ ਹੈਗੇ ਨੇ, ਇਹ ਬਰਾਬਰ ਨਹੀਂ ਹੈਗੇ। ਸੋ ਅਸੀਂ ਦੇਖਦੇ ਹਾਂ ਕਿ A one by A two ਬਰਾਬਰ ਨਹੀਂ ਹੈਗਾ B one by B two ਹੈ। ਅਸੀਂ ਜਾਣਦੇ ਹਾਂ ਕਿ ਜੇਕਰ ਇੱਦਾਂ ਹੋਵੇ ਤਾਂ ਸਮੀਕਰਨ ਜੋੜਾ ਸੰਗਤ ਹੁੰਦਾ ਹੈ। ਇਸ ਤਰ੍ਹਾਂ ਇਹ ਰੇਖੀ ਸਮੀਕਰਨ ਜੋੜਾ ਸੰਗਤ ਹੈ। ਹੁਣ ਦੂਜਾ ਭਾਗ ਦੇਖੀਏ। ਸੋ ਇੱਕ ਜੋੜਾ ਇਹ ਹੈਗਾ, ਇੱਕ ਜੋੜਾ ਇਹ ਹੈਗਾ, ਇਹਨੂੰ ਅਸੀਂ ਇੱਦਾਂ ਹੀ ਅਰੇਂਜ ਕਰ ਲੈਂਦੇ ਹਾਂ। ਵੈਸੇ ਜਿੱਦਾਂ ਇੱਦਾਂ ਵੀ ਰਹਿਣ ਦਈਏ ਤਾਂ ਕੋਈ ਫਰਕ ਨਹੀਂ ਪਏਗਾ, ਤੇ ਅਸੀਂ ਇਹਨੂੰ ਜਿਹੜੀ ਮਿਆਰੀ ਰੂਪ ਹੈ ਉਹਦੇ ਵਿੱਚ ਲਿਖਦੇ ਪਏ ਹਾਂ। ਸੋ ਇੱਦਾਂ ਕਰਕੇ ਲਿਖ ਲਿਆ ਤੇ ਇੱਦਾਂ ਕਰਕੇ ਲਿਖ ਲਿਆ। ਫਿਰ ਸਾਰਿਆਂ ਦੇ ਅਸੀਂ ਇੱਦਾਂ ਉਹਦੀ ਮਤਲਬ ਸੂਚੀ ਬਣਾ ਲਈ, A one B one C one, ਫਿਰ A two B two C two। ਤੇ ਜਦੋਂ ਇੱਦਾਂ ਕੀਤਾ, A one by A two ਜਿਹੜਾ ਹੈਗਾ ਇੱਕ ਬਟਾ ਦੋ ਹੈਗਾ, B one by B two ਜਿਹੜਾ ਹੈਗਾ ਇੱਕ ਬਟਾ ਦੋ ਹੈਗਾ, C one by C two ਇਹ ਅੱਠ ਬਟਾ ਨੌ ਹੈਗਾ। ਹੁਣ ਇਹਦਾ ਮਤਲਬ ਕੀ ਹੋਇਆ ਕਿ ਇਹ ਇੱਦਾਂ ਹੈ, A one by A two B one by B two ਬਰਾਬਰ ਨੇ। ਇਹ ਦੇਖੋ, ਇਹ ਇੱਕ ਬਟਾ ਦੋ ਇੱਕ ਬਟਾ ਦੋ, ਪਰ C one by C two ਜਿਹੜਾ ਉਹ ਅੱਠ ਬਟਾ ਨੌ ਹੈਗਾ, ਇਹ ਬਰਾਬਰ ਨਹੀਂ ਹੈਗਾ। ਸੋ ਅਸੀਂ ਜਾਣਦੇ ਹਾਂ ਕਿ ਜੇਕਰ ਇੱਦਾਂ ਹੋਵੇ ਤਾਂ ਸਮੀਕਰਨ ਜੋੜਾ ਅਸੰਗਤ ਹੁੰਦਾ ਹੈ, ਭਾਵ ਕਿਉਂਕਿ ਜਿਹੜੀਆਂ ਉਹ ਫਿਰ ਦੂਜੇ ਨੂੰ ਮਿਲਦੀਆਂ ਨਹੀਂ ਹੈਗੀਆਂ, ਕੱਟਦੀਆਂ ਵੀ ਨਹੀਂ ਹੈਗੀਆਂ, ਇੱਕ ਦੂਜੇ ਉੱਤੇ ਲਿਟੀਆਂ ਵੀ ਨਹੀਂ ਹੁੰਦੀਆਂ, ਸੋ ਉਹ ਸਮਾਂਤਰ ਹੁੰਦੀਆਂ ਨੇ। ਇਸ ਤਰ੍ਹਾਂ ਇਹ ਰੇਖੀ ਸਮੀਕਰਨ ਜੋੜਾ ਅਸੰਗਤ ਹੈ। ਤੀਜਾ ਭਾਗ ਦੇਖੀਏ, ਤਿੰਨ ਬਟਾ ਦੋ ਐਕਸ ਪੰਜ ਬਟਾ ਤਿੰਨ ਵਾਈ ਬਰਾਬਰ ਸੱਤ ਤੇ ਨੌ ਐਕਸ ਘਟਾ ਦਸ ਵਾਈ ਬਰਾਬਰ ਚੌਦਾਂ। ਇਹਨੂੰ ਬੱਚਿਓ ਅਸੀਂ ਛੇ ਦੇ ਨਾਲ ਦੋਨੋਂ ਪਾਸੇ ਭਾਗ ਕਰਾਂਗੇ, ਇਹ ਛੇ ਦੇ ਨਾਲ ਗੁਣਾ ਕਰਾਂਗੇ ਦੋਨੋਂ ਪਾਸੇ। ਇੱਥੇ ਛੇ ਨਾਲ ਗੁਣਾ ਕੀਤਾ ਤੇ ਦੋ ਤੀਆ ਛੇ, ਤਿੰਨ ਤੀਆ ਨੌ ਐਕਸ ਹੋ ਗਿਆ, ਤੇ ਇੱਥੇ ਛੇ ਨਾਲ ਗੁਣਾ ਕੀਤਾ ਤੇ ਤਿੰਨ ਦੂਣੀ ਛੇ ਤੇ ਦੋ ਪੰਜੇ ਦਸ ਹੋ ਗਿਆ ਤੇ ਛੇ ਸੱਤੇ ਬਿਆਲੀ। ਸੋ ਬਿਆਲੀ ਜਿਹੜਾ ਹੈ ਇਹ ਖੱਬੇ ਪਾਸੇ ਲੈਂਦਾ, ਘਟਾ ਬਤਾਲੀ ਬਰਾਬਰ ਸਿਫਰ ਹੋ ਗਿਆ ਤੇ ਇਹਨੂੰ ਇੱਦਾਂ ਹੀ ਲਿਖ ਲਿਆ, ਤੇ ਚੌਦਾਂ ਨੂੰ ਖੱਬੇ ਪਾਸੇ ਲੈਂਦਾ, ਘਟਾ ਚੌਦਾਂ ਬਰਾਬਰ ਸਿਫਰ ਹੋ ਗਿਆ। ਹੁਣ ਅਸੀਂ ਇਹ ਸਾਰੇ ਲਿਖ ਲਏ ਇੱਦਾਂ ਕਰਕੇ, ਤੇ A ਇੱਕ ਬਟਾ A ਦੋ ਜਿਹੜਾ ਨੌ ਬਟਾ ਨੌ ਇੱਕ ਹੈਗਾ, B ਇੱਕ ਬਟਾ B ਦੋ ਦਸ ਬਟਾ ਦਸ ਇਹ ਘਟਾ ਇੱਕ ਹੈਗਾ, ਤੇ C ਇੱਕ ਬਟਾ C ਦੋ ਬਰਾਬਰ ਘਟਾ ਬਤਾਲੀ ਬਟਾ ਚੌਦਾਂ, ਇਹ ਘਟਾ ਬਤਾਲੀ ਬਟਾ ਘਟਾ ਚੌਦਾਂ, ਘਟਾ ਘਟਾ ਕੱਟ ਗਿਆ ਤੇ ਚੌਦਾਂ ਤੀਏ ਬਤਾਲੀ, ਤਿੰਨ ਆ ਗਿਆ, ਠੀਕ ਹੈ। ਹੁਣ ਦੇਖੋ ਕੋਈ ਵੀ ਬਰਾਬਰ ਨਹੀਂ ਹੈਗਾ, ਇਹ ਇੱਕ ਹੈਗਾ, ਇਹ ਘਟਾ ਇੱਕ ਹੈਗਾ ਤੇ ਤਿੰਨ ਹੈਗਾ। ਸੋ ਅਸੀਂ ਇਹ ਦੇਖਦੇ ਹਾਂ ਕਿ A ਇੱਕ ਬਟਾ A ਦੋ ਬਰਾਬਰ ਨਹੀਂ ਹੈਗਾ B ਇੱਕ ਬਟਾ B ਦੋ ਦੇ, ਤੇ ਅਸੀਂ ਜਾਣਦੇ ਹਾਂ ਜਿੱਦਾਂ ਹੋਵੇ ਤਾਂ ਸਮੀਕਰਨ ਜੋੜਾ ਸੰਗਤ ਹੁੰਦਾ ਹੈ, ਭਾਵ ਉਹ ਦੋਨੋਂ ਇੱਕ ਦੂਜੇ ਨੂੰ ਇੱਕ ਤੇ ਕੱਟਦੇ ਹਨ, ਉਹਦਾ ਇੱਕ ਮੁੱਲ ਹੋਏਗਾ, ਠੀਕ ਹੈ। ਆਓ ਅੱਗੇ ਚੱਲੀਏ।
ਹੁਣ ਆ ਗਿਆ ਬੱਚੋ ਪੰਜ ਐਕਸ ਘਟਾ ਤਿੰਨ ਵਾਈ ਬਰਾਬਰ ਗਿਆਰਾਂ, ਇਹਨੂੰ ਘਟਾ ਗਿਆਰਾਂ ਬਰਾਬਰ ਜ਼ੀਰੋ ਕਰਕੇ ਲਿਖ ਲਿਆ ਤੇ ਘਟਾ ਦਸ ਐਕਸ ਜਮ੍ਹਾਂ ਛੇ ਵਾਈ ਤੇ ਘਟਾ ਬਾਈ ਹੈਗਾ ਤੇ ਇੱਥੇ ਲੈਣ ਦਾ ਜਮ੍ਹਾਂ ਬਾਈ ਬਰਾਬਰ ਸਿਫਰ ਹੋ ਗਿਆ। ਸੋ ਸਾਰੀ ਦਾ ਸੂਚੀ ਬਣਾ ਲਈ। ਫਿਰ a ਇੱਕ ਬਟਾ a ਦੋ ਹੋ ਗਿਆ ਪੰਜ ਬਟਾ ਘਟਾ ਦਸ ਕਰਕੇ ਆ ਗਿਆ ਇੱਕ ਬਟਾ ਘਟਾ ਦੋ, b ਇੱਕ ਬਟਾ b ਦੋ ਘਟਾ ਤਿੰਨ ਬਟਾ ਛੇ ਘਟਾ ਇੱਕ ਬਟਾ ਦੋ ਤੇ c ਇੱਕ ਬਟਾ c ਦੋ ਘਟਾ ਗਿਆਰਾਂ ਬਟਾ ਬਾਰਾਂ ਬਾਈ। ਸੋ ਗਿਆਰਾਂ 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 ਬਾਈ ਘਟਾ ਇੱਕ ਬਟਾ ਦੋ, ਇਹ ਘਟਾ ਇੱਕ ਬਟਾ ਦੋ ਏ, ਇਹ ਘਟਾ ਇੱਕ ਬਟਾ ਦੋ ਏ ਤੇ ਇਹ ਇੱਕ ਬਟਾ ਘਟਾ ਦੋ ਏ, ਅਰਥਾਤ ਤਿੰਨੋਂ ਬਰਾਬਰ ਨੇ, ਕਿਉਂਕਿ ਰਿਣਾਤਮਕ ਦਾ ਚਿੰਨ੍ਹ ਜਿਹੜਾ ਘਟਾ ਦਾ ਚਿੰਨ੍ਹ ਹੈ, ਭਾਵੇਂ ਅੰਸ਼ ਨੂੰ ਲੱਗਾ ਹੋਵੇ, ਭਾਵੇਂ ਹਰ ਨੂੰ ਲੱਗਾ ਹੋਵੇ, ਭਾਵੇਂ ਅੰਸ਼ ਨੂੰ ਲੱਗਾ ਹੋਵੇ, ਕੋਈ ਫਰਕ ਨਹੀਂ ਪੈਂਦਾ। ਇਹ ਇੱਕ ਬਟਾ, ਇਹ ਵੀ ਘਟਾ ਇੱਕ ਬਟਾ ਦੋ ਏ, ਇਹ ਵੀ ਘਟਾ ਇੱਕ ਬਟਾ ਦੋ ਏ, ਇਹ ਵੀ ਘਟਾ ਇੱਕ ਬਟਾ ਦੋ ਏ। ਸੋ ਇਹ ਤਿੰਨੋਂ ਬਰਾਬਰ ਨੇ। ਅਸੀਂ ਦੇਖਦੇ ਹਾਂ ਕਿ ਇੱਦਾਂ। ਸੋ ਅਸੀਂ ਜਾਣਦੇ ਹਾਂ ਕਿ ਜੇ ਇੱਦਾਂ ਹੋਵੇ ਤਾਂ ਸਮੀਕਰਨ ਜੋੜਾ ਸੰਗਤ ਹੁੰਦਾ ਹੈ, ਭਾਵ ਉਹ ਸੰਪਾਤੀ ਹੁੰਦੀਆਂ ਹਨ। ਠੀਕ ਹੈ, ਆਓ ਅੱਗੇ ਚਲੀਏ। ਆਖਰੀ ਭਾਗ ਆ ਗਿਆ ਚਾਰ ਬਟਾ ਤਿੰਨ ਐਕਸ ਜਮ੍ਹਾਂ ਦੋ ਵਾਈ ਬਰਾਬਰ ਅੱਠ ਤੇ ਦੋ ਐਕਸ ਜਮ੍ਹਾਂ ਤਿੰਨ ਵਾਈ ਬਰਾਬਰ ਬਾਰਾਂ। ਇਹ ਬਾਰਾਂ ਇੱਥੇ ਲੈਣ ਦਾ ਘਟਾ ਬਾਰਾਂ ਬਰਾਬਰ ਸਿਫਰ ਹੋ ਗਿਆ ਤੇ ਸਿੱਧਾ ਹੀ ਹੈ। ਇਹਨੂੰ ਅਸੀਂ ਤਿੰਨ ਨਾਲ ਦੋਨੋਂ ਪਾਸੇ ਗੁਣਾ ਕੀਤਾ ਤੇ ਇਹ ਹੋ ਗਿਆ ਚਾਰ ਐਕਸ ਤੇ ਤਿੰਨ ਦੂਣੀ ਛੇ ਵਾਈ ਤੇ ਤਿੰਨ ਅੱਠੇ ਚੌਵੀ ਤੇ ਚੌਵੀ ਨੂੰ ਇੱਥੇ ਲੈਂਦਾ ਖੱਬੇ ਪਾਸੇ, ਘਟਾ ਚੌਵੀ ਬਰਾਬਰ ਸਿਫਰ। ਹੁਣ ਬੱਚੋ A ਇੱਕ ਬਟਾ A ਦੋ ਹੋ ਗਿਆ ਚਾਰ ਬਟਾ ਦੋ ਬਰਾਬਰ ਦੋ ਤੇ B ਇੱਕ ਬਟਾ B ਦੋ ਬਰਾਬਰ ਹੋ ਗਿਆ ਛੇ ਬਟਾ ਤਿੰਨ ਬਰਾਬਰ ਦੋ ਤੇ C ਇੱਕ ਬਟਾ C ਦੋ ਬਰਾਬਰ ਹੋ ਗਿਆ ਘਟਾ ਚੌਵੀ ਬਟਾ ਘਟਾ ਬਾਰਾਂ, ਘਟਾ ਘਟਾ ਕੱਟ ਗਿਆ ਤੇ ਬਾਰਾਂ ਨੂੰ ਚੌਵੀ ਦੋ। ਸੋ ਤਿੰਨੋਂ ਬਰਾਬਰ ਨੇ, ਤਿੰਨੋਂ ਅਨੁਪਾਤ ਬਰਾਬਰ ਨੇ। ਸੋ ਅਸੀਂ ਦੇਖਦੇ ਹਾਂ ਕਿ A ਇੱਕ ਬਟਾ A ਦੋ ਬਰਾਬਰ B ਇੱਕ ਬਟਾ B ਦੋ ਬਰਾਬਰ C ਇੱਕ ਬਟਾ C ਦੋ ਹੈ। ਸੋ ਅਸੀਂ ਜਾਣਦੇ ਹਾਂ ਕਿ ਜੇਕਰ ਇੱਦਾਂ ਹੋਵੇ ਤਾਂ ਸਮੀਕਰਨ ਜੋੜਾ ਸੰਗਤ ਹੁੰਦਾ ਹੈ, ਭਾਵ ਉਹ ਰੇਖਾਵਾਂ ਜਿਹੜੀਆਂ ਨੇ ਉਹ ਸੰਪਾਤੀ ਹਨ, ਇੱਕ ਦੂਜੇ ਦੇ ਮਤਲਬ ਇੱਕੋ ਹੀ ਰੇਖਾ ਹੈਗੀਆਂ। ਠੀਕ ਹੈ, ਸੋ ਇੱਥੇ ਤੁਸੀਂ ਦੇਖ ਵੀ ਲਓ ਬੱਚਿਓ, ਜਿਹੜਾ ਇਹ ਹੈਗਾ ਇਹਨੂੰ ਮੈਂ ਦੋ ਨਾਲ ਗੁਣਾ ਕਰਦਾ ਦੋਨੋਂ ਪਾਸੇ ਤੇ ਦੋ ਦੂਣੀ ਚਾਰ ਐਕਸ ਇਹ ਆ ਰਿਹਾ ਤੇ ਦੋ ਤੀਏ ਛੇ, ਛੇ ਵਾਈ ਆ ਰਿਹਾ ਤੇ ਦੋ ਗੁਣਾ ਬਾਰਾਂ ਘਟਾ ਚੌਵੀ, ਮਣੀ ਘਟਾ ਬਾਰਾਂ ਗੁਣਾ ਦੋ ਘਟਾ ਚੌਵੀ, ਘਟਾ ਚੌਵੀ। ਦੇਖੋ ਦੋਨੋਂ ਜਿਹੜੇ ਸਮੀਕਰਨ ਨੇ ਬੱਚਿਓ ਇੱਕੋ ਹੀ ਨੇ। ਸੋ ਜਿਹੜੀ ਸੰਪਾਤੀ ਰੇਖਾਵਾਂ ਨੂੰ ਦਰਸਾਉਂਦੇ ਜਿਹੜੇ ਸਮੀਕਰਨ ਹੁੰਦੇ ਨੇ, ਤੁਸੀਂ ਦੇਖੋਗੇ ਉਹਨਾਂ ਵਿੱਚ ਉਹਨਾਂ ਵਿੱਚੋਂ ਇੱਕ ਵਿੱਚ ਕੋਈ ਇੱਕ ਸਾਂਝਾ ਸਾਂਝਾ ਅਚਲ ਹੋਏਗਾ ਜਿਹਦੇ ਨਾਲ ਉਹਨੂੰ ਗੁਣਾ ਕੀਤਾ ਹੁੰਦਾ ਹੈ। ਠੀਕ ਹੈ, ਸੋ ਇੱਥੇ ਇਹਨੂੰ ਜਿਹੜਾ ਹੈ ਉਹ ਦੋ ਨਾਲ ਗੁਣਾ ਕੀਤਾ ਹੋਇਆ ਦੋਨੋਂ ਪਾਸੇ, ਦੋ ਗੁਣਾ ਸਿਫਰ ਤੇ ਸਿਫਰ ਆ ਜਾਏਗਾ ਤੇ ਇਹ ਜਿਹੜਾ ਹੈਗਾ ਦੋ ਨੂੰ ਗੁਣਾ ਕਰਕੇ ਸਾਡੇ ਕੋਲ ਇਹ ਚੀਜ਼ ਮਿਲ ਜਾਂਦੀ ਹੈ। ਪਰ ਅਸੀਂ ਇੱਦਾਂ ਕਰਕੇ ਦਿਖਾਉਣਾ ਹੈ ਕਿ ਇਹ ਜਿਹੜੇ ਅਨੁਪਾਤ ਹੈਗੇ ਨੇ ਤਿੰਨੋਂ ਬਰਾਬਰ ਨੇ। ਸੋ ਇਹ ਸੀ ਪਿਆਰੇ ਵਿਦਿਆਰਥੀਓ ਅਭਿਆਸ ਨੰਬਰ ਤਿੰਨ ਪੁਆਇੰਟ ਦੋ ਦਾ ਤੀਜਾ ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।